ਜਿਹੜਾ ਤੁਸੀਂ ਉਹ ਫੁੱਲਾਂ ਦੀ ਗੱਲ ਕਰ ਰਹੇ ਆ, ਤੁਹਾਡੇ ਮੀਡੀਆ ਦੇ ਸਾਹਮਣੇ ਹੀ ਉਹਨਾਂ ਨੇ ਫੁੱਲਾਂ ਤੋਂ ਬਾਅਦ ਉਦੋਂ ਹੀ ਕੈਮੀਕਲ ਵਾਲਾ ਸਿੱਟਿਆ ਗਿਆ ਸਾਰਾ ਕੁਝ। ਤੇ
ਅੱਜ ਦਾ ਦੱਸੋ, ਅੱਜ ਹੁਣ ਅੱਗੇ ਜਾਣਾ ਕਿ ਮੁਲਤਵੀ ਹੈ ਕੱਲ ਤੱਕ?
ਦੇਖੋ, ਸਾਨੂੰ ਆਗੂਆਂ ਨੇ ਰੋਕਤਾ ਵੀ ਹੁਣ ਜਥਾ ਵਾਪਸ ਜਾਊਗਾ। ਹੁਣ ਆਗੂ ਜੋ ਅਗਲਾ ਫੈਸਲਾ ਸਾਰੇ ਬੈਠੇ ਕੇ ਕਰਨਗੇ, ਉਸ ਹਿਸਾਬ ਨਾਲ ਅੱਗੇ ਕਰਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹਣਾ ਵਾਂ, ਉਹ ਉੱਥੇ ਸੱਦ ਕੇ ਮੀਡੀਆ ਨੂੰ ਗਲਤ ਬਿਆਨਬਾਜ਼ੀ ਕਰ ਰਹੇ ਸੀ ਵੀ ਕਿਸਾਨ ਸਾਡੇ ਤੇ ਹਮਲਾਵਰ ਹੋ ਕੇ ਆਏ ਆ। ਹੁਣ ਜੇ ਕਿਸਾਨ ਹਮਲਾਵਰ ਹੋ ਕੇ ਆਏ ਆ, ਫਿਰ ਕਿਸਾਨਾਂ ਕੋਲੇ ਕਿਹੜੇ ਹਥਿਆਰ ਸੀ? ਇਹ ਕਹਿੰਦੇ ਹਥਿਆਰ ਆ। ਹੁਣ ਵੀ ਸਾਰਾ ਮੀਡੀਆ ਵਾਪਸ ਆ ਰਹੇ ਆ ਨਾ, ਕੱਲੇ ਕੱਲੇ ਦੀ ਤਲਾਸ਼ੀ ਲੈ ਲਓ, ਚੈੱਕ ਕਰ ਲਓ, ਆਹ ਦੇਖ ਲਓ ਜਿਹੜਾ ਕੁਝ ਉਹ ਲੈ ਕੇ ਆਏ ਆ।
ਇੱਕ ਵਾਰੀ ਚੰਗੀ ਤਰ੍ਹਾਂ ਦਿਖਾਇਓ ਹੱਥ ਉੱਪਰ ਕਰਕੇ ਕੀ ਕੀ ਬੁਲੇਟਸ ਨੇ, ਥੋੜਾ ਜਿਹਾ
ਆਹ ਲਓ ਜੀ, ਆਹ ਲਓ, ਆਹ ਰਬੜ ਦੀਆਂ ਬੋਲਟ ਵਗੈਰਾ, ਆਹ ਜਿਹੜਾ ਸਾਰਾ ਕੁਝ ਆ, ਇਹ ਦੇਖ ਲਓ, ਇਹ ਤੁਹਾਡੇ ਸਾਹਮਣੇ ਆ। आज दिन भर की ਮੇਰਾ ਨਾਮ ਬਲਦੇਵ
ਸੋ ਖੋਲ ਰਬੜ ਦੀਆਂ ਲੈ ਕੇ ਹੱਥ ਦੇ ਵਿੱਚ ਬਲਦੇਵ ਸਿੰਘ।
प्रेसिडेंट बीकेयू क्रांतिकारी। आज सुबह से लेकर इनकी ਵਰਤੋਂ हम किसानों पर की गई है।
ਬਿਲਕੁਲ ਬੁਲੇਟਸ ਚੱਲੀਆਂ ਨੇ। ਤਾਂ ਖੰਨਾ ਜੀ, ਇੱਕ ਵਾਰੀ ਪਿੱਛੇ ਦਿਖਾਇਆ ਜਾਵੇ ਕਿ ਰਬੜ ਬੁਲੇਟਸ ਜਿਹੜੀਆਂ ਇਹਨਾਂ ਦੇ ਹੱਥ ਦੇ ਵਿੱਚ, ਅਥਰੂ ਗੈਸ ਦੇ ਗੋਲੇ ਵੀ ਉਹ ਚੱਲੇ ਜਿੱਤੇ ਸਪੈਸ਼ਲ ਲਿਖਿਆ ਹੋਇਆ ਕਿ ਭੀੜ ਉੱਤੇ ਇਹਦਾ ਪ੍ਰਯੋਗ ਨਾ ਕੀਤਾ ਜਾਵੇ। ਸੋ ਕੀ ਹੁਣ ਫੈਸਲਾ ਹੋਇਆ ਹੈ?
ਤੈਅ ਕਰਨਗੀਆਂ ਵੀ ਅਗਲੇ ਜਥੇ ਦੀ ਰਣਨੀਤੀ ਕੱਲ ਭੇਜਣਾ, ਕਦੋਂ ਭੇਜਣਾ, ਉਹ ਤੈਅ ਹੋਏਗੀ।
ਅੱਜ ਦੇ ਪੁਲਿਸ ਦੀ
ਲਗਭਗ ਸਾਡੇ 7 ਤੋਂ 8 ਜਿਹੜੇ ਆ ਉਹ ਜ਼ਖਮੀ ਨੇ। ਉਹ ਤਾਂ ਜ਼ਿਆਦਾ ਫੱਟੜ ਹੋਏ ਨੇ, ਫੱਟੜ ਜਿਨ੍ਹਾਂ ਦੇ ਛੋਟੀਆਂ ਚੋਟਾਂ ਆਈਆਂ ਨੇ ਉਹ ਜ਼ਿਆਦਾ ਨੇ, ਪਰ ਜਿਹੜੇ ਸੀਰੀਅਸ ਨੇ ਉਹ ਤਿੰਨ ਨੇ, ਜਿਹਦੇ ਵਿੱਚ ਦੋ ਇੱਥੇ ਰਾਜਪੁਰੇ ਪਏ ਨੇ, ਇੱਕ ਪੀਜੀਆਈ ਰੈਫਰ ਕੀਤਾ ਗਿਆ ਇੱਕ ਸਾਥੀ ਨੂੰ, ਰੇਸ਼ਮ ਸਿੰਘ ਹੈਗੇ ਆ, ਰੇਸ਼ਮ ਸਿੰਘ ਹੈਗੇ ਆ ਭਗਤਾ ਜੀ ਦੇ, ਉਹਨਾਂ ਨੂੰ ਅੱਜ ਰੈਫਰ ਕਰਤਾ ਪੀਜੀਆਈ।
ਰਾਏ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਪੁਲਿਸ ਦਾ?
ਅੱਜ ਦਾ।
ਰੇਸ਼ਮ ਸਿੰਘ, ਇੱਕ ਬਹੁਤ ਜ਼ਿਆਦਾ ਸੀਰੀਅਸ ਰੇਸ਼ਮ ਸਿੰਘ, ਜਿਨ੍ਹਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਤਾਂ ਕੁੱਲ 3 ਲੋਕ ਜਿਹੜੇ ਬਹੁਤ ਜ਼ਿਆਦਾ ਜ਼ਖਮੀ ਹੋਏ ਨੇ। ਤਾਂ ਪੰਧੇਰ ਹੋਰੀ ਵੀ ਮੀਡੀਆ ਨਾਲ ਗੱਲ
नहीं है, मैं ਮੀਟਿੰਗ ਕਰਕੇ बताऊं।
ਪੰਧੇਰ ਸਾਹਿਬ, ਜਿਹੜੀ ਆਹ ਲਿਸਟ ਅੱਜ ਲੈ ਕੇ ਆਏ ਨੇ, ਅੱਜ ਜਿਹੜੇ ਨਾਮਾਂ ਦਾ ਇਹਨਾਂ ਨੇ ਜ਼ਿਕਰ ਕੀਤਾ ਸੀ,
ਦੇਖੋ, ਚਾਹ ਸਾਥੋਂ ਪੀ ਲੈਣ, ਲੰਗਰ ਖਾ ਲੈਣ, ਚਾਹ ਲੰਗਰ ਸਾਥੋਂ ਵੱਧ ਹੀ ਆ। ਉਹ ਜਿਹੜਾ ਸਾਡਾ ਪ੍ਰੋਟੋਕਾਲ ਬਣਦਾ, ਜਾਂ ਸਾਨੂੰ ਦਿੱਲੀ ਚੱਲ ਜਾਣ ਜਾਂ ਸਾਡੇ ਮਸਲੇ ਨਿਬੇੜਨ।
ਲੇਕਿਨ ਪੰਧੇਰ ਸਾਹਿਬ, ਜਿਹੜੀ ਉਹਨਾਂ ਨੇ ਸਵੇਰੇ ਤੁਹਾਡੇ ਕਿਸਾਨ ਆਗੂਆਂ ਕਿਸਾਨਾਂ ਦੀ ਲਿਸਟ ਤੁਹਾਡੇ ਸਾਹਮਣੇ ਉਹ ਲਿਸਟ ਕੀ ਹੈ?
101 लिस्ट के बारे में बता रहे थे कि वो लिस्ट अलग है, वो क्या है?
ਉਹ ਕਹਿੰਦੇ ਮੇਲ ਦੇ ਥਰੂ ਆਈ ਹੈ ਸਾਨੂੰ ਲਿਸਟ।
ਨਹੀਂ, ਬਿਲਕੁਲ ਝੂਠ ਬੋਲਦੇ ਆ। ਕਿਸੇ ਨੂੰ ਮੇਲ ਕਰਨ ਦੀ ਸਾਨੂੰ ਲੋੜ ਨਹੀਂ। ਅਸੀਂ ਮੀਡੀਆ ਨੂੰ ਲਿਸਟ ਜਾਰੀ ਕੀਤੀ ਆ। ਉਹ ਇਹੋ ਜਿਹੇ ਟਰੈਪ ਜੇ ਫੁੱਲਾਂ ਤੋਂ ਬਾਅਦ 2 ਮਿੰਟਾਂ ਬਾਅਦ ਹੰਝੂ ਗੈਸ ਮਾਰ ਸਕਦੇ ਆ, ਰਬੜ ਦੀਆਂ ਗੋਲੀਆਂ ਚਲਾ ਸਕਦੇ ਆ, ਤੇ ਇਹ ਵੀ ਤਾਂ ਟਰੈਪ 'ਚ ਫਸਾਉਣ ਨੂੰ ਕਹਿ ਸਕਦੇ ਆ ਵੀ ਲਿਸਟ ਮੇਲ ਆ ਗਈ ਜੀ।
ਅੱਜ ਉਹਨਾਂ ਨੇ ਬਲਦੇਵ ਜੀਰੇ ਨੂੰ ਲੈ ਕੇ
ਕਹਿੰਦੇ ਕਿ ਟਰੈਪ ਹੋ ਸਕਦਾ ਹੈ, ਇਹ ਟਰੈਪ ਹੋ ਸਕਦਾ ਕਿ ਜੋ ਲਿਸਟ ਜਿਹੜੀ ਸਭ ਤੋਂ ਪਹਿਲਾਂ ਜਿੱਥੋਂ ਗੱਲਬਾਤ ਸ਼ੁਰੂ ਹੋਈ ਕਿ ਕਿਹੜੇ ਕਿਸਾਨ, ਕਿਹੜੇ ਮਰਜੀਵੜੇ ਅੱਜ ਅੱਗੇ ਜਾ ਰਹੇ, ਉਹ ਲਿਸਟ ਇਹਨਾਂ ਕਿਸਾਨਾਂ ਨੇ ਨਹੀਂ ਭੇਜੀ। ਪੰਧੇਰ ਹੋਰੀ ਸਾਫ਼-ਸਾਫ਼ ਕਹਿ ਰਹੇ ਨੇ ਕਿ ਉਹ ਇੱਕ ਟਰੈਪ ਹੋ ਸਕਦਾ ਹੈ। ਇੱਕ ਵਾਰੀ ਸਮਝੋ ਕਿ ਹਾਲਾਤ ਕੀ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੋਰਸਾਂ ਇੱਥੇ ਤੈਨਾਤ। ਕੁਝ ਸਮੇਂ ਪਹਿਲਾਂ ਇਸ ਛੱਤ ਉੱਤੇ ਖੜ ਕੇ ਪੁਲਿਸ ਅਫਸਰ ਨੇ ਫੁੱਲ ਸਿੱਟੇ, ਉਸ ਤੋਂ ਬਾਅਦ ਜੋ ਵੀ ਕੁਝ ਹੋਇਆ ਤੁਸੀਂ ਸਾਰਾ ਦੇਖਿਆ। ਫੁੱਲ ਸਿੱਟੇ, ਉਹਨਾਂ ਹੱਥਾਂ ਦੇ ਨਾਲ ਹੀ ਅਥਰੂ ਗੈਸ ਦੇ ਗੋਲੇ ਸਿੱਟੇ, ਇੱਕ ਸਪਰੇਅ ਹੋਈ। ਬਹੁਤ ਗੰਭੀਰ ਹਾਲਤ ਦੇ ਵਿੱਚ ਪੀਜੀਆਈ ਇੱਕ ਕਿਸਾਨ ਆਗੂ ਬੈਠਾ ਹੈ। ਦੋ ਕਿਸਾਨ ਆਗੂਆਂ ਨੂੰ ਸਾਹ ਨਹੀਂ ਆ ਰਿਹਾ, ਆਕਸੀਜਨ ਤੇ ਨੇ, ਰਾਜਪੁਰੇ ਨੇ। ਤਾਂ ਮਰਜੀਵੜਿਆਂ ਦੀ 5 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਦਿੱਲੀ ਜਾਣ ਦਾ ਜਿਹੜਾ ਪੈਦਲ ਮਾਰਚ ਦਾ ਉਹਨੂੰ ਵਿਰਾਮ ਲਗਾਇਆ ਗਿਆ ਤੇ ਅਗਲੀ ਵਿਉਂਤਬੰਦੀ ਦੇ ਲਈ ਸਮਾਂ ਜਿਹੜਾ ਉਹਨਾਂ ਨੇ ਮੰਗਿਆ। ਤੁਸੀਂ ਪਿੱਛੇ ਤਸਵੀਰਾਂ ਇੱਕ ਵਾਰੀ ਖੰਨਾ ਜੀ ਜ਼ਰੂਰ ਦਿਖਾਓ ਕਿ ਇਹ 101 ਜਿਹੜੇ ਮਰਜੀਵੜੇ ਸੀਗੇ, 4, 4.25 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਦਿੱਲੀ ਜਾਣ ਦੇ ਪੈਦਲ ਮਾਰਚ ਵਾਲੇ ਪਲਾਨ ਨੂੰ ਵਿਰਾਮ ਲਗਾਇਆ ਗਿਆ ਹੈ ਤੇ ਅਗਲੀ ਰਣਨੀਤੀ ਬਹੁਤ ਜਲਦੀ ਸਾਂਝੀ ਕਰਨ ਦੀ ਗੱਲ ਕਹੀ ਗਈ ਹੈ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।